ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਵੇ ਹਾਂ ਗੁਰਦੁਆਰਾ ਮੰਜੀ ਸਾਹਿਬ ਕੋਟਾਂ, ਦੋਰਾਹੇ ਦੇ ਲਵੇ ਹੀ ਹੈ ਜੀ ਇਹ ਗੁਰਦੁਆਰਾ, ਥੋੜ੍ਹੀ ਦੂਰ ਆ।
ਅੱਜ ਅਸੀਂ ਆਏ ਹੋਏ ਹਾਂ।
ਮੈਂ ਤੇ ਅੱਜ ਭੰਗੂ ਸਾਹਿਬ ਆਏ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਅਸੀਂ ਸੋਚਿਆ ਜੀ ਮੱਥਾ ਟੇਕ ਆਈਏ ਅੱਜ ਅਸੀਂ। ਮੰਮੀ ਤੇ ਹਰਨੂਰ ਅੱਜ ਘਰੇ ਨੇ, ਅੱਜ ਅਸੀਂ ਦੋਨੋਂ ਜਣੇ ਆਏ ਹਾਂ ਜੀ। ਜਿਹੜੀਆਂ ਸੰਗਤਾਂ ਗੁਰਦੁਆਰੇ ਦੇ ਵਿੱਚ ਚਲੋ ਦੂਰ ਤੋਂ ਨਹੀਂ ਆ ਸਕਦੀਆਂ, ਅਸੀਂ ਨੇ ਸੋਚਿਆ ਚਲੋ ਦਰਸ਼ਨ ਕਰਵਾ ਦਈਏ ਘਰੇ ਬੈਠਿਆਂ ਨੂੰ।
ਭੰਗੂ ਸਾਹਿਬ ਵੀ।
ਕਿਉਂਕਿ ਜਦ ਮੈਂ ਵੀ ਕਿਸੇ ਗੁਰਦੁਆਰੇ ਬਾਰੇ ਮਤਲਬ ਦੇਖਦੀ ਹਾਂ ਤਾਂ ਮੇਰਾ ਵੀ ਬਹੁਤ ਮਨ ਕਰਦਾ ਹੁੰਦਾ ਵੀ ਚਲੋ ਮੈਨੂੰ ਬਹੁਤ ਵਧੀਆ ਲੱਗਦਾ ਹੈ ਵੀ ਮੈਨੂੰ ਘਰੇ ਬੈਠੇ ਚਲੋ ਕਿਸੇ ਨੇ ਵੀ ਦਰਸ਼ਨ ਕਰਵਾਏ।
ਸਤਿਨਾਮ।
ਕਈ ਬਜ਼ੁਰਗ ਹੁੰਦੇ ਆ ਜੀ ਜਿਨ੍ਹਾਂ ਤੋਂ ਜਾ ਵੀ ਨਹੀਂ ਹੁੰਦਾ ਹੈ ਨਾ, ਉਹਨਾਂ ਲਈ ਵੀ ਬਹੁਤ ਵਧੀਆ ਇਹ।
ਸੰਗਤ ਸਾਰੀ।
ਚਲੋ ਘਰੇ ਬੈਠ ਕੇ ਆਪਾਂ ਨਮਸਕਾਰ ਕਰ ਲੈਂਦੇ ਹਾਂ ਬਾਬਾ ਜੀ ਨੂੰ।
ਜਿਹੜੀ ਗੁਰਦੁਆਰਾ ਦਰਸ਼ਨ ਕਰ ਸਕਦੀਆਂ ਘਰ ਬੈਠ ਕੇ ਜੀ।
ਪਾਠੀ ਸਾਹਿਬ ਮਤਲਬ ਕੀਰਤਨ ਨਹੀਂ ਸੀ ਕਰ ਰਹੇ ਹੈਗੇ, ਪਾਠ ਕਰਦੇ ਸੀਗੇ। ਸੰਗਤਾਂ ਤਾਂ ਕਾਫੀ ਘੱਟ ਸੀਗੀਆਂ ਕਿਉਂਕਿ ਸੰਡੇ ਨੂੰ ਜ਼ਿਆਦਾ ਭੀੜ ਹੁੰਦੀ ਆ, ਹੋਰ ਦਿਨਾਂ ਨੂੰ ਘੱਟ ਹੁੰਦੀ ਆ। ਅੱਜ ਦਿਨ ਹੈਗਾ ਬੁੱਧਵਾਰ, ਅੱਜ ਠੀਕ ਠੀਕ ਸੀਗੀ, ਬਾਹਲੀ ਜ਼ਿਆਦਾ ਭੀੜ ਨਹੀਂ ਸੀ, ਮਤਲਬ ਸੰਗਤ ਬਾਹਲੀ ਨਹੀਂ ਸੀ ਹੈਗੀ। ਪਰ ਮਨ ਨੂੰ ਇੰਨਾ ਸਕੂਨ ਮਿਲਦਾ ਹੈ ਗੁਰੂ ਘਰ ਜਾ ਕੇ, ਸ਼ਾਂਤੀ ਬਹੁਤ ਵਧੀਆ। ਗੁਰਦੁਆਰਾ ਇੰਨੀ ਜ਼ਿਆਦਾ ਵਧੀਆ ਜਗ੍ਹਾ 'ਤੇ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਵਧੀਆ। ਮਨ ਨੂੰ ਨਾ ਇੱਕ ਸਕੂਨ ਜਿਹਾ ਮਿਲਦਾ ਰੂਹ ਨੂੰ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮਨ ਬਹੁਤ ਖੁਸ਼ ਹੋ ਜਾਂਦਾ ਹੈ। ਕੀਰਤਨ ਤਾਂ ਜੀ ਸਾਰੇ ਹੀ ਗੁਰਦੁਆਰਿਆਂ 'ਚ ਤਕਰੀਬਨ ਸਵੇਰੇ ਤੇ ਸ਼ਾਮ ਹੀ ਹੁੰਦਾ। ਅਸੀਂ ਗਏ ਸੀਗੇ 11 ਕੁ ਵਜੇ, ਦਿਨ ਦੇ ਵਿੱਚ 11 ਕੁ ਵਜੇ ਗਏ ਸੀਗੇ ਅਸੀਂ, 2:30 ਵਜੇ ਨੂੰ ਘਰ ਆ ਗਏ ਸੀ। ਕਾਫੀ ਸਾਰੀ ਸੰਗਤ ਆਈ ਜਾਂਦੀ ਹੈ ਜੀ, ਨਮਸਕਾਰ ਕਰਕੇ, ਮੱਥਾ ਟੇਕ ਕੇ, ਲੰਗਰ ਛਕ ਕੇ ਫਿਰ ਘਰਾਂ ਨੂੰ ਵਾਪਸ ਚਲੇ ਜਾਂਦੇ ਆ ਜੀ। ਮੈਂ ਬਹੁਤੀ ਤਾਂ ਜ਼ਿਆਦਾ ਵੀਡੀਓ ਬਣਾ ਨਹੀਂ ਸਕੀ, ਚਲੋ ਜਿੰਨੀ ਕੁ ਵੀ ਬਣਾਈ ਆ ਉਨੀ ਕੁ ਤੁਹਾਨੂੰ ਮਹਾਰਾਜ ਦੇ ਦਰਸ਼ਨ ਕਰਵਾਏ। ਮਹਾਰਾਜ ਜੀ ਦੇ ਸਰੂਪ ਦੇ ਦੇਖੋ, ਦਰਸ਼ਨ ਕਰੋ।
ਕਰੋ ਜੀ ਬਾਬਾ ਜੀ।
ਥੱਲੇ ਹੁਣ ਅਸੀਂ ਆ ਗਏ ਸੀ ਭੋਰਾ ਸਾਹਿਬ ਵਿੱਚ।
ਭੋਰਾ ਸਾਹਿਬ ਵਿੱਚ ਦਰਸ਼ਨ ਕਰੋ ਜੀ ਸਾਰੇ। ਪਾਠੀ ਸਾਹਿਬ ਪਾਠ ਕਰਨ ਲੱਗੇ ਹੋਏ ਸੀ। ਇਸ ਦੇ ਨਾਲ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਜੀ, ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।